PB Today channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਅੱਜ ਮੈਂ ਪਿੰਡ ਸ਼ੇਖੂਪੁਰ ਵਿਖੇ ਖੜਾ ਹਾਂ। ਮੈਂ ਤੁਹਾਨੂੰ ਸਵੇਰੇ ਅੱਜ ਪਹਿਲਾਂ ਅਸੀਂ ਮੀਂਹ ਦਾ ਜਿੱਥੇ ਸਾਡੇ ਨੁਕਸਾਨ ਹੋਇਆ, ਪਿੰਡ ਬਖਲੌਰ ਵਿਖੇ ਪਹਿਲਾਂ ਤੁਹਾਨੂੰ ਸਵੇਰੇ ਇੱਕ ਖਬਰ ਦਿਖਾਈ ਹੈ ਕਿ ਉੱਥੇ ਖੰਭੇ ਜਿਹੜੇ ਆ ਡਿੱਗੇ ਹੋਏ ਆ ਤੇ ਉਹਦੇ ਵਿੱਚ ਲੋਕ ਜਿਹੜੇ ਫਸਦੇ ਰਹੇ ਤਾਰਾਂ ਦੇ ਵਿੱਚ, ਇੱਕ ਸੜਕ ਵਿਚਕਾਰ ਤਾਰਾਂ ਸੀਗੀਆਂ। ਸੋ ਸਾਨੂੰ ਕਈ ਪਿੰਡਾਂ ਤੋਂ ਜਿਹੜੀਆਂ ਛੱਤਾਂ ਡਿੱਗਣ ਦੀਆਂ, ਮਕਾਨਾਂ ਦੇ ਨੁਕਸਾਨ ਦੀਆਂ ਜਿਹੜੀਆਂ ਖਬਰਾਂ ਲਗਾਤਾਰ ਮਿਲ ਰਹੀਆਂ ਤੇ ਉਸੇ ਕੜੀ ਦੇ ਵਿੱਚ ਅਸੀਂ ਅੱਜ ਪਿੰਡ ਸ਼ੇਖੂਪੁਰ ਪਹੁੰਚੇ ਹਾਂ, ਬਲਾਕ ਔੜ ਦੇ ਪਿੰਡ ਸ਼ੇਖੂਪੁਰ, ਜਿੱਥੇ ਇੱਕ ਗਰੀਬ ਫੈਮਿਲੀ ਦੀ, ਗਰੀਬ ਪਰਿਵਾਰ ਦਾ ਜਿਹੜਾ ਉਹ ਅੰਦਰੋਂ ਛੱਤ ਡਿੱਗ ਪਈ ਹੈ। ਸੋ ਛੱਤ ਡਿੱਗੀ ਹੋਈ ਨਹੀਂ, ਚਲੋ ਇੱਕ ਅੱਧੇ ਕਮਰੇ ਦੀ ਛੱਤ ਡਿੱਗੀ ਹੋਈ ਤਾਂ ਬੰਦਾ ਝੱਲ ਲੈਂਦਾ, ਪਰੰਤੂ ਸਾਰਾ ਮਕਾਨ ਹੀ ਇਹਨਾਂ ਦਾ ਤੇੜਾਂ ਆ ਗਈਆਂ, ਮਤਲਬ ਟੇਢਾ ਹੋ ਗਿਆ, ਕੋਈ ਬਚਾਅ ਹੈ ਹੀ ਨਹੀਂ ਹੈ, ਸਾਰਾ ਤਿਪ ਤਿਪ ਚੋਣ ਲੱਗਾ, ਸਾਰਾ ਸਮਾਨ ਇਹਨਾਂ ਦਾ ਬਾਹਰ ਖਿਲਰਿਆ ਪਿਆ, ਬਹੁਤ ਜ਼ਿਆਦਾ ਤਰਸਯੋਗ ਹਾਲਤ ਹੈ। ਸੋ ਇਹ ਇਦਾਂ ਦੇ ਹਾਲਾਤ ਬਣੇ ਹੋਏ ਆ ਕਿ ਜਿੱਦਾਂ ਹੜ੍ਹ, ਇਦਾਂ ਦਾ ਮਹਿਸੂਸ ਹੁੰਦਾ ਵੀ ਜਿੱਦਾਂ ਅਸੀਂ ਹੜ੍ਹ ਮਾਰੂ ਖੇਤਰ ਦੇ ਵਿੱਚ ਪਹੁੰਚ ਚੁੱਕੇ ਹੁੰਦੇ ਆ। ਸੋ ਇਹ ਵੱਸ ਦੀ ਗੱਲ ਨਹੀਂ ਹੈ, ਕੁਦਰਤੀ ਆਫਤ ਹੈ। ਸੋ ਸਾਡੀ PB Today channel ਦੀ ਬੇਨਤੀ ਹੈ ਕਿ ਜਦ ਵੀ ਇਹ ਕੋਈ ਸਹਾਇਤਾ ਦੀ ਗੱਲ ਆਉਂਦੀ ਹੈ ਤੇ ਇੱਥੇ ਜ਼ਰੂਰ ਇਹਨਾਂ ਦੀ ਕੀਤੀ ਜਾਵੇ, ਕਿਉਂਕਿ ਜੋ ਸਾਨੂੰ ਪਤਾ ਲੱਗਦਾ ਹੈ ਛੋਟੇ ਛੋਟੇ ਬੱਚੇ ਹੈ ਔਰ ਸਾਰਾ ਪਰਿਵਾਰ ਜਿਹੜਾ ਹੁਣ ਕਿਸੇ ਦੇ ਸ਼ਰਨ ਲੈ ਕੇ ਬੈਠਾ, ਕਿਤੇ ਉੱਧਰ ਚਲ ਜਾਂਦੇ, ਕਿਤੇ ਬੱਚੇ ਇੱਧਰ ਆ ਜਾਂਦੇ ਆ, ਬੈਠਣ ਨੂੰ ਜਗ੍ਹਾ ਹੈ ਨਹੀਂ ਕਿਉਂਕਿ ਸਾਰਾ ਹੀ ਇਹ ਚੋ ਰਿਹਾ। ਸੋ ਸਾਡੀ ਵੀ ਇਹ ਦੁਬਾਰਾ ਫਿਰ ਬੇਨਤੀ ਹੈ ਕਿ ਇਸ ਪਰਿਵਾਰ ਦੀ ਜਿਹੜੀ ਆ ਵੱਧ ਤੋਂ ਵੱਧ ਜਿੰਨੀ ਵੀ ਹੈਲਪ ਕੀਤੀ ਜਾਣੀ ਚਾਹੀਦੀ ਆ, ਉਹ ਥੋੜ੍ਹੀ ਹੈ, ਕਿਉਂਕਿ ਇਹ ਸਾਰਾ ਡੈਮੇਜ ਹੋ ਚੁੱਕਿਆ ਹੈ। ਕਿਸੇ ਵੇਲੇ ਵੀ ਮੈਂ ਤਾਂ ਇਹ ਗੱਲ ਕਹੂੰਗਾ ਕਿ ਇਹਨਾਂ ਨੂੰ, ਸਾਰੀ ਇੱਥੇ ਦੀ ਪੰਚਾਇਤ ਨੂੰ ਵੀ, ਪਤਵੰਤਿਆਂ ਨੂੰ ਵੀ, ਵੀ ਇਹਨਾਂ ਨੂੰ ਕਿਤੇ ਟਿਕਾਣਾ ਇਹਨਾਂ ਨੂੰ ਦਿੱਤਾ ਜਾਵੇ ਟੈਂਪਰੇਰੀ, ਕਿਉਂਕਿ ਜਦੋਂ ਵੀ ਅੰਦਰ ਆ ਗਏ, ਹੋ ਸਕਦਾ ਧੁੱਪ ਨਿਕਲੀ ਤੇ ਇਹ ਫਟ ਸਕਦਾ, ਮਕਾਨ ਡਿੱਗ ਸਕਦਾ, ਦੁਬਾਰਾ ਫਿਰ ਇਹਨਾਂ ਦਾ ਕੋਈ ਜਾਨੀ ਨੁਕਸਾਨ ਵੀ ਹੋ ਸਕਦਾ। ਸੋ ਇਦਾਂ ਦੀਆਂ ਖਬਰਾਂ ਦੇਖਣ ਲਈ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਜ਼ਰੂਰ ਕਰੋ, ਜੇ ਤੁਸੀਂ ਫੇਸਬੁੱਕ ਤੇ ਇਹਨੂੰ ਫੋਲੋ ਜ਼ਰੂਰ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਘਰ ਦੇ ਹਾਲਾਤ ਕੀ ਨੇ। ਦੇਖੋ, ਖੁੱਲੇ ਅਸਮਾਨ ਹੇਠ ਜਿਹੜਾ ਇਹਨਾਂ ਦਾ ਸਮਾਨ ਹੈ ਤੇ ਇਹ ਤਰਪਾਲਾਂ ਦੇ ਕੇ ਉੱਤੇ ਢਕਿਆ ਹੋਇਆ ਹੈ। ਸੋ ਦੱਸਿਆ ਜਾ ਰਿਹਾ ਕਿ ਇਹਨਾਂ ਦਾ ਜਿਹੜਾ ਉਹ ਚੁਬਾਰਾ ਵੀ ਮੈਂ ਦਿਖਾਉਣਾ ਹੈ, ਕਹਿੰਦੇ ਟੇਢਾ ਹੋ ਗਿਆ। ਸੋ ਅੰਦਰ ਦੇ ਵੀ ਹਾਲਾਤ ਦਿਖਾਉਂਦੇ ਆ ਤੁਹਾਨੂੰ, ਕਿਸ ਤਰ੍ਹਾਂ ਸਾਰਾ ਸਮਾਨ ਜਿਹੜਾ ਬਾਹਰ ਪਿਆ ਹੈ ਔਰ ਮਕਾਨ ਨੂੰ ਸਾਰੇ ਨੂੰ ਹੀ ਤਰੇੜਾਂ ਆ ਚੁੱਕੀਆਂ ਨੇ। ਇਹ ਦੇਖੋ, ਸਾਰਾ ਹੀ ਮਕਾਨ ਜਿਹੜਾ ਉਹ ਬੇਕਾਰ ਹੋ ਗਿਆ ਹੈ। ਵੱਡ ਵੱਡੀਆਂ ਤਰੇੜਾਂ, ਦੇਖੋ ਕੀ ਹਾਲਾਤ ਨੇ ਘਰ ਦੇ। ਘਰ ਦੇ ਹਾਲਾਤ ਦੇਖ ਲਓ ਤੇ ਇਹ ਸਿੱਧੀਆਂ ਦੇਖੋ ਕਿਸ ਤਰ੍ਹਾਂ ਸਾਰਾ ਮਕਾਨ ਜਿਹੜਾ ਇਸ ਤਰ੍ਹਾਂ ਦੀਆਂ ਤਰੇੜਾਂ ਜਿਹੜੀਆਂ ਆ ਚੁੱਕੀਆਂ ਹੈ। ਇਹ ਕਿਸੇ ਵੇਲੇ ਵੀ ਇਹ ਹੇਠਾਂ ਆ ਸਕਦਾ ਸਾਰਾ ਕੁਝ।
ਸੋ ਇਹ ਹਾਲਾਤ ਨੇ ਘਰ ਦੇ, ਦੇਖੋ ਬੜਾ ਦੁਖਦਾਇਕ ਮਾਹੌਲ ਹੈ, ਸਾਰਾ ਕੁਝ ਭਿੱਜ ਚੁੱਕਾ ਹੈ। ਆ ਦੇਖ ਸਕਦੇ ਹੋ ਤੁਸੀਂ, ਛੱਤ ਤੋਂ ਪਾਣੀ ਲਗਾਤਾਰ ਜਿਹੜਾ ਹੈ ਹੇਠਾਂ ਡਿੱਗ ਰਿਹਾ ਹੈ। ਸਾਰਾ ਸਮਾਨ ਜਿਹੜਾ ਹੈ ਨਸ਼ਟ ਹੋ ਚੁੱਕਾ ਹੈ, ਤਬਾਹ ਹੋ ਚੁੱਕਾ ਹੈ ਇੱਕ ਕਿਸਮ ਦਾ। ਤੁਸੀਂ ਦੇਖ ਸਕਦੇ ਹੋ, ਇਹਦੇ ਹੇਠਾਂ ਵੀ ਆਉਣਾ ਵੱਡੇ ਰਿਸਕ ਤੋਂ ਘੱਟ ਨਹੀਂ ਹੈਗਾ। ਤੇ ਆ ਦੇਖ ਸਕਦੇ ਆ ਕਿ ਇਹ ਹੁਣ ਇਸ ਵਕਤ ਡਿੱਗਣ ਨੂੰ ਤਿਆਰ ਹੈ। ਮੈਂ ਬਿਲਕੁਲ ਹੇਠਾਂ ਖੜਾ ਹਾਂ। ਸੋ ਆਹ ਦੇਖ ਲਓ ਕੀ ਹਾਲਾਤ ਨੇ, ਕਿਸੇ ਵੇਲੇ ਕੁਝ ਵੀ ਹੋ ਸਕਦਾ। ਸੋ ਇੱਥੋਂ ਛੱਤ ਜਿਹੜੀ ਹੈ, ਇੰਨਾ ਹਿੱਸਾ ਛੱਤ ਦਾ ਡਿੱਗ ਚੁੱਕਾ ਹੈ, ਇਹ ਡਿੱਗਣ ਨੂੰ ਤਿਆਰ ਹੈ। ਤੇ ਇਹਨਾਂ ਦੇ ਹੁਣ ਘਰ ਦੇ ਪਰਿਵਾਰਕ ਮੈਂਬਰਾਂ ਨਾਲ ਆਪਾਂ ਗੱਲ ਕਰਦੇ ਹਾਂ, ਨਾਲੇ ਨਾਲ ਤੁਹਾਡੀ ਗੱਲ ਵੀ ਕਰਾਉਂਦੇ ਹਾਂ ਕਿ ਉਹ ਕਿੱਦਾਂ ਰਹਿ ਰਹੇ ਆ। ਦੇਖੋ, ਇੱਥੋਂ ਤੱਕ ਕਿ ਫਰਸ਼ ਨੂੰ ਵੀ ਜਿਹੜੀਆਂ ਤਰੇੜਾਂ ਆ ਚੁੱਕੀਆਂ, ਸਾਰਾ ਹੀ ਛੱਤ ਜਿਹੜੀ ਹੈ ਬਿਲਕੁਲ ਪਾਣੀਓ ਪਾਣੀ ਹੋਈ ਪਈ ਹੈ। ਹੇਠਾਂ ਵੀ ਬਹੁਤ ਹਾਲਾਤ ਮਾੜੇ ਆ, ਨਿਆਣੇ ਬੱਚੇ ਬੱਚੇ ਨਿੱਕੇ ਨਿੱਕੇ ਛੋਟੇ ਛੋਟੇ ਦੇਖ ਰਹੇ ਆ। ਸੋ ਸਾਰਾ ਘਰ ਬਚਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਸਮਾਨ, ਪਰ ਬਚਿਆ ਨਹੀਂ, ਸਾਰੇ ਭਿੱਜ ਗਿਆ। ਇਹ ਹਾਲਾਤ ਨੇ ਘਰ ਦੇ। ਦੇਖੋ, ਅਸੀਂ ਹੁਣ ਇਸ ਵਕਤ ਚਵਾਰੇ ਤੇ ਖੜੇ ਹਾਂ, ਕਿਉਂਕਿ ਇਹਦੇ ਹਾਲਾਤ ਵੀ ਬੜੇ ਮਾੜੇ ਨੇ। ਇਹ ਸਾਰਾ ਕੁਝ ਅੱਗੇ ਅਸੀਂ ਜਾ ਨਹੀਂ ਸਕਦੇ, ਸਾਨੂੰ ਦੱਸਿਆ ਗਿਆ ਕਿ ਬਹੁਤ ਇਹ ਖਤਰਨਾਕ ਮਾਹੌਲ ਹੈ, ਕਿਉਂਕਿ ਸਾਰਾ ਹੀ ਤਰੇੜਾਂ ਆ ਚੁੱਕੀਆਂ ਹੈ, ਸਾਰਾ ਸਮਾਨ ਇੱਧਰ ਉੱਧਰ ਹੋਇਆ ਪਿਆ। ਦੇਖੋ, ਰਜਾਈਆਂ ਰਜੂਈਆਂ ਵੀ, ਸਾਰਾ ਕੁਝ ਸੁੱਕਣਾ, ਆਪਣੇ ਚਿੱਤੋਂ ਨਹੀਂ ਸੁੱਕਣਾ ਪਾਇਆ ਸੀ, ਪਰ ਬਾਹਰ ਹੁਣ ਸੁੱਕੇ ਕਿੱਥੇ ਜਦੋਂ ਕੋਈ ਸਾਧਨ ਹੀ ਹੈ ਨਹੀਂ। ਅੰਦਰ ਸਾਰੇ ਹੀ ਚੋਂਦੇ ਪਏ ਆ। ਇਹ ਚੁਬਾਰਾ ਜਿਹੜਾ, ਜੋ ਮੈਨੂੰ ਸਰਪੰਚ ਸਾਹਿਬ ਦੱਸਦੇ ਆ ਕਿ ਚੁਬਾਰਾ ਵੀ ਟੇਢਾ ਹੋ ਚੁੱਕਾ ਹੈ, ਕਿਸੇ ਵਕਤ ਵੀ ਇਹ ਡਿੱਗ ਸਕਦਾ। ਮੈਂ ਤੁਹਾਨੂੰ ਦੱਸਿਆ ਸੀ ਪਹਿਲੋਂ ਕਿ ਇਹ ਚੁਬਾਰੇ ਨੂੰ ਤਰੇੜਾਂ ਆ ਚੁੱਕੀਆਂ ਹੈ। ਸੋ ਆ ਮੈਂ ਦਿਖਾ ਰਿਹਾ ਕਿ ਕਿਸ ਤਰ੍ਹਾਂ ਸਾਰਾ ਇਹ ਚੁਬਾਰਾ ਟੇਢਾ ਹੀ ਹੋਇਆ ਪਿਆ। ਆ ਦੇਖ ਸਕਦੇ ਹੋ ਕਿਸ ਤਰ੍ਹਾਂ ਹੇਠਾਂ ਤੱਕ ਜਿਹੜਾ ਡੈਮੇਜ ਹੋ ਚੁੱਕਾ ਹੈ ਮਕਾਨ। ਇਹ ਤਾਂ ਇੱਥੋਂ ਤੱਕ ਕਿ ਚਲੋ ਇਹਨਾਂ ਦਾ ਤਾਂ, ਇਹ ਤਾਂ ਘਰ ਵਾਲੇ ਤਾਂ ਅਲਰਟ ਰਹਿਣਗੇ ਹੀ, ਕਿਉਂਕਿ ਇਹਨਾਂ ਦਾ ਮਕਾਨ ਡਿੱਗਣ ਵਾਲਾ ਇਹਨਾਂ ਨੂੰ ਪਤਾ ਹੈ। ਇਹ ਜਿਹੜੇ ਗੁਆਂਢੀ ਨੇ, ਹੋ ਸਕਦਾ ਉਹਨਾਂ ਦਾ ਵੀ ਕੋਈ ਨੁਕਸਾਨ ਹੋ ਜਾਏ, ਕਿਉਂਕਿ ਇਹ ਜਦੋਂ ਜੇ ਬਾਈ ਦੀ ਵੇ ਡਿੱਗਦਾ ਆ ਤੇ ਇਹ ਆਲੇ ਦੁਆਲੇ ਵੀ ਕਾਫੀ, ਕਿਉਂਕਿ ਸੰਘਣੀ ਆਬਾਦੀ ਹੈ, ਮੈਂ ਤੁਹਾਨੂੰ ਦਿਖਾ ਦਿਆਂ, ਸੰਘਣੀ ਆਬਾਦੀ ਹੈ ਤੇ ਜਿੱਥੇ ਇਹ ਆਲੇ ਦੁਆਲੇ ਦਾ ਵੀ ਨੁਕਸਾਨ ਕਰ ਸਕਦਾ ਹੈ। ਇਹ ਕੋਈ ਰਹਿੰਦੇ ਸਮੇਂ 'ਚ ਹੀ ਸੋਚਣ ਦੀ ਲੋੜ ਹੈ।
ਭੈਣ ਜੀ, ਕੀ ਨਾਮ ਹੈ ਤੁਹਾਡਾ?
ਸੁਮਨ ਦੇਵੀ।
ਕੀ ਜੀ?
ਸੁਮਨ ਦੇਵੀ।
ਕੀ ਨਾਮ ਹੈ ਤੁਹਾਡਾ, ਸੌਰੀ, ਪਿੰਡ ਕਿਹੜਾ ਤੁਹਾਡਾ?
ਸ਼ੇਖੂਪੁਰਾ।
ਕੀ ਹੋਇਆ ਮਾਮਲਾ ਜਿਹੜਾ ਤੁਸੀਂ ਸਮਾਨ ਸਾਰਾ ਹੀ ਤੁਹਾਡਾ ਬਾਹਰ ਪਿਆ?
ਸਾਡੇ ਮਕਾਨ ਸਾਰੇ ਤਿੜ ਗਏ, ਛੱਤ ਗਿਰਿਆ ਕਰਦੀਆਂ।
ਕਿਉਂ, ਕਿੱਦਾਂ ਤਿੜ ਗਿਆ ਮਤਲਬ?
ਇਹ ਬਾਰਿਸ਼ ਨਾਲ ਹੀ।
ਬਾਰਿਸ਼ ਨਾਲ?
ਹਾਂਜੀ, ਬਾਰਿਸ਼ ਨਾਲ ਹੀ।
ਤੇ ਜਦੋਂ ਤੁਹਾਡਾ ਮਕਾਨ ਪਿੱਛੇ ਡਿੱਗਿਆ, ਤੁਸੀਂ ਕਿੱਥੇ ਸੀ?
ਹਾਂਜੀ, ਅਸੀਂ ਆ ਬਰਾਂਡੇ ਵਿੱਚ ਹੀ ਤੇ, ਇੱਥੇ ਦੇ ਬਰਾਂਡੇ 'ਚ ਹੀ।
ਬਰਾਂਡੇ 'ਚ ਸੁੱਤੇ ਪਏ, ਪਿੱਛੋਂ ਮਕਾਨ ਡਿੱਗ ਪਿਆ?
ਹਾਂਜੀ, ਪਿੱਛੋਂ ਮਕਾਨ ਡਿੱਗ ਗਿਆ, ਅਸੀਂ ਆਹ ਤੇ ਬਰਾਂਡੇ 'ਚ।
ਬੜਾ ਧਮਾਕਾ ਹੋਇਆ ਫਿਰ?
ਹਾਂਜੀ, ਧਮਾਕਾ ਹੋਇਆ।
ਤੇ ਤੁਸੀਂ ਘਬਰਾ ਗਏ?
ਫਿਰ ਹਾਂਜੀ, ਇੱਕਦਮ ਹੋ ਗਏ, ਇੱਕਦਮ ਹੀ ਘਬਰਾ ਗਏ, ਫਿਰ ਬਾਹਰ ਨਿਕਲ ਆਏ।
ਹਾਂ।
ਨੱਠ ਕੇ ਇੱਥੇ ਖੜ ਗਏ ਵਿਹੜੇ 'ਚ ਹੀ।
ਭੱਜ ਗਏ ਕਿ ਬਾਹਰ?
ਹਾਂਜੀ, ਬਾਹਰ।
ਤੇ ਬਾਹਰ ਬਾਰਿਸ਼ ਹੋ ਰਹੀ ਸੀ?
ਹਾਂਜੀ, ਬਾਰਿਸ਼ ਸੀ, ਬਾਰਿਸ਼ ਐਨ ਸੀ ਲੱਗੀ ਵੀ, ਅੰਦਰ ਵੀ ਬਾਰਿਸ਼ ਐਨ ਪੈਂਦੀ ਸੀ, ਬਰਾਂਡੇ ਵਿੱਚ ਐਨ ਪਾਣੀ ਪਾਣੀ ਹੋਇਆ ਵਾ।
ਮਤਲਬ ਸਾਰਾ ਹੀ ਮਕਾਨ ਚੋਣ ਲੱਗ ਪਿਆ?
ਹਾਂਜੀ, ਸਾਰਾ ਮਕਾਨ ਚੋਇਆ ਕਰਦਾ।
ਤੁਹਾਡੇ ਹਸਬੰਡ ਕੀ ਕਰਦੇ ਆ?
ਖਤਮ ਹੋ ਗਏ ਵੇ।
ਕਿੰਨਾ ਚਿਰ ਹੋ ਗਿਆ?
ਉਹਨਾਂ ਨੂੰ ਤੀਏ ਸਾਲ ਲੱਗਾ ਵਾ। ਹਾਂਜੀ।
ਬੱਚੇ ਕੀ ਕਰਦੇ ਆ?
ਬੱਚੇ ਆ ਦਿਹਾੜੀ ਦੁੱਪੇ ਕਰਦੇ। ਹਾਂਜੀ, ਦਿਹਾੜੀ ਦੁੱਪੇ ਤੇ ਹੀ ਹੈ।
ਤੇ ਹੁਣ ਕਿੱਥੇ ਰਹਿੰਦੇ ਹੋ ਤੁਸੀਂ? ਇਹ ਸਾਰਾ ਮਕਾਨ ਤਾਂ ਚੋਂਦਾ ਪਿਆ।
ਅਸੀਂ ਆ ਸਾਰਾ ਮਕਾਨ ਚੋਂਦਾ ਪਿਆ, ਬਾਹਰ ਸਮਾਨ ਰੱਖਿਆ ਵਾ, ਬਰਾਂਡਾ ਜਿਹਾ ਹੈਗਾ, ਇਹਦੇ ਵਿੱਚ ਰਹਿੰਦੇ।
ਹਾਂ।
ਹੁਣ ਇੱਕ ਛੋਟਾ ਜਿਹਾ ਕਮਰਾ ਮਿਲਿਆ, ਉੱਥੇ ਬੱਚੇ ਬਿਠਾਏ ਵੇ, ਆਪ ਅਸੀਂ ਇੱਥੇ ਰਹਿੰਦੇ।
ਆ ਬੱਚੇ ਤੁਹਾਡੇ ਆ?
ਹਾਂਜੀ, ਆ ਬੱਚੇ ਸਾਡੇ ਆ, ਇਹ ਉੱਧਰ ਦੋ ਬੱਚੇ ਸਲਾਏ ਵੇ ਆ, ਬਹੂ ਉੱਧਰ ਬਿਠਾਈ ਵੀ।
ਨਹੀਂ, ਉਹ ਬਰਾਂਡਾ ਵੀ ਤਾਂ ਚੋਣ ਲੱਗਾ ਫਿਰ ਤੁਸੀਂ ਕੀ?
ਚੋਣ ਲੱਗਾ ਫਿਰ ਜੇ ਬਹਿ ਜਾਂਦਾ ਜਰਾ ਕਾਕਾ, ਜਰਾ ਉੱਥੇ ਕੁ ਬਹਿ ਲੈਂਦਾ, ਫਿਰ ਇੱਥੇ ਤੱਕ ਬਹਿ ਜਾਂਦਾ। ਜਿੱਦਾਂ ਹੁਣ ਬਾਰਿਸ਼ ਹਟੀ ਫਿਰ ਇੱਥੇ ਬਹਿ ਜਾਣਾ ਕੇ। ਹਾਂਜੀ।
ਕੀ ਮੰਗ ਕੀ ਕਰਦੇ ਹੋ?
ਮੰਗ ਕੇ ਹੁਣ ਸਾਡੀ ਕੋਈ ਸਹਾਇਤਾ ਮਿਲਣੀ ਚਾਹੀਦੀ, ਸਾਨੂੰ ਕੋਈ ਮਦਦ ਮਿਲਣੀ ਚਾਹੀਦੀ। ਸਾਡੇ 'ਚ ਇੰਨੀ ਗੁੰਜਾਇਸ਼ ਹੈ ਨਹੀਂ। ਇਹਨਾਂ ਦੇ ਡੈਡੀ ਬਿਮਾਰ ਹੋਏ, 10 ਲੱਖ ਲੱਗਿਆ ਸਾਡਾ ਤੇ ਇੰਨੇ ਬਿਮਾਰ ਤੇ ਸਾਡਾ ਤਾਂ ਕਰਜ਼ਾ ਉਹਨਾਂ ਦਾ ਨਹੀਂ ਲਿਆ ਵਾ।
ਕੀ ਹੋਇਆ ਸੀ ਉਹਨਾਂ ਨੂੰ?
ਉਹ ਬਿਮਾਰ ਬਹੁਤ ਹੈ ਜ਼ਿਆਦਾ। ਹਾਂਜੀ, IVI ਦਾਖਲ ਕੀਤੇ ਵੇ ਤੇ 10 ਲੱਖ ਪੂਰਾ ਲੱਗਿਆ ਸਾਡਾ। ਸਾਡਾ ਤਾਂ ਮੁੰਡੇ ਦਾ ਕਰਜ਼ਾ ਉਹ ਹੀ ਨਹੀਂ ਲਿਆ ਵਾ। ਅਸੀਂ ਤਾਂ ਉਸੀ ਕਰਜ਼ੇ ਥੱਲੇ ਦੱਬੇ ਪਏ। ਹਾਂਜੀ। ਕੁੜੀ ਤਾਂ ਸਾਡੇ ਘਰੇ ਬੈਠੀ ਵੀ, ਇਹਦਾ ਕੇਸ ਚੱਲਦਾ। ਅਸੀਂ ਤਾਂ ਬਹੁਤ ਪਰੇਸ਼ਾਨੀ ਵਿੱਚ ਫਸ ਗਏ ਇਸ ਟਾਈਮ।
ਇਹ ਵਿਆਹੀ ਹੋਈ ਗੁੱਡੀ?
ਹਾਂਜੀ, 9 ਸਾਲ ਹੋ ਗਏ ਆ ਇਹਦਾ ਮੁੰਡਾ ਗਾ, 9 ਸਾਲ ਹੋ ਗਏ ਇਹਦਾ ਕੇਸ ਚੱਲਦਾ।
ਇਹ ਵੀ ਤੁਹਾਡੇ ਕੋਲੇ ਰਹਿੰਦੀ?
ਹਾਂਜੀ, ਸਾਡੇ ਕੋਲੇ ਰਹਿੰਦੀ ਹੈ।
ਤੇ ਫਿਰ ਹੁਣ ਤੁਸੀਂ ਸਮਾਨ ਚੱਕਿਆ ਕਿਉਂ ਨਹੀਂ?
ਹੈ?
ਹੁਣ ਸਮਾਨ ਤੁਸੀਂ ਕਿਸੇ ਗੁਆਂਢੀ ਦੇ ਰੱਖ ਦਿਓ ਜਾਂ ਹੋਰ ਕਿਸੇ ਬੱਚੇ।
ਹੈ ਹੀ ਨਹੀਂ, ਕਿਤੇ ਨਹੀਂ ਮਿਲੇ ਸਰ ਸਾਨੂੰ, ਕਿਤੇ ਵੀ ਨਹੀਂ ਮਿਲੀ ਜਗ੍ਹਾ ਜਾਂ ਕਿਤੇ ਵੀ ਨਹੀਂ ਹੈ ਮਕਾਨ ਮਕੂਨ, ਕਿਤੇ ਵੀ ਨਹੀਂ ਘਰ ਮਿਲਿਆ ਜਾਂ ਅਸੀਂ ਇੱਥੇ ਰੱਖਿਆ ਹੋਇਆ ਸੀ ਕਰਕੇ।
ਸਭ ਤੋਂ ਪਹਿਲਾਂ PB Today channel ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੋ ਸਾਡੇ ਪਿੰਡ ਦੇ ਵਿੱਚ ਆਏ ਆ, ਜੋ ਆਪਣੇ ਮੀਂਹ ਦੇ ਹਾਲਾਤ ਹੁਣ ਸਾਰਿਆਂ ਨੂੰ ਪਤਾ ਵੀ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਹਾਲਾਤ ਖਰਾਬ ਹੈ ਮੀਂਹ ਦੇ ਹੋਣ ਕਰਕੇ। ਸਾਡੇ ਉਹਦੇ ਵਿੱਚੋਂ ਇੱਕ ਪਿੰਡ ਸਾਡਾ ਆ ਅਤੇ ਉਸ ਵਿੱਚ ਇੱਕ ਗਰੀਬ ਪਰਿਵਾਰ ਦਾ ਘਰ ਡਿੱਗ ਗਿਆ। ਜਿਵੇਂ ਕਿ ਤੁਸੀਂ ਦੇਖਿਆ ਹੈ ਅਤੇ ਛੱਤਾਂ ਵੀ ਡਿੱਗ ਗਈਆਂ, ਦੀਵਾਰਾਂ ਨੂੰ ਪੂਰੀਆਂ ਤਰੇੜਾਂ ਤਰੇੜਾਂ ਆ ਗਈਆਂ। ਇਹ ਇੱਕ ਕੁਦਰਤੀ ਆਫਤ ਆ।
ਜਿਹਦੇ ਵਿੱਚ ਅਸੀਂ ਸਰਕਾਰ ਨੂੰ ਇੱਕ ਬੇਨਤੀ ਕਰਦੇ ਹਾਂ ਕਿ ਜਦੋਂ ਵੀ ਤੁਸੀਂ ਮੁਆਵਜ਼ਾ ਬਾਕੀ ਲੋਕਾਂ ਨੂੰ ਦੇਣਾ ਆ, ਉਹਦੇ ਨਾਲ ਲੱਗਦਾ ਇਸ ਗਰੀਬ ਪਰਿਵਾਰ ਨੂੰ ਵੀ ਮੁਆਵਜ਼ਾ ਦਿੱਤਾ ਜਾਵੇ, ਤਾਂ ਜੋ ਇਹ ਆਪਣਾ ਘਰ ਬਣਾ ਸਕਣ, ਕਿਉਂਕਿ ਇੱਦਾਂ ਦੇ ਹਾਲਾਤਾਂ ਦੇ ਵਿੱਚ ਬਾਹਰ ਕਿਸੇ ਦੇ ਘਰ ਰਹਿਣਾ ਬਹੁਤ ਮੁਸ਼ਕਲ ਹੈ। ਤੁਸੀਂ ਦੇਖਿਆ ਇਹਨਾਂ ਦਾ ਸਾਰਾ ਸਮਾਨ ਖਰਾਬ ਵੀ ਹੋ ਗਿਆ, ਭਿੱਜ ਗਿਆ, ਅੰਦਰ ਬਾਹਰ ਪੇਟੀਆਂ ਵੀ ਭਿੱਜ ਗਈਆਂ ਅਤੇ ਬਹੁਤ ਮੁਸ਼ਕਲ ਆ।
ਫਿਰ ਇੱਕ ਹੋਰ ਬੇਨਤੀ ਸੀਗੀ ਵੀ ਜਿੱਦਾਂ ਇਹ ਕਹਿੰਦੇ ਆ ਕਿ ਸਾਨੂੰ ਕਿਸੇ ਆਹ ਜਿਹੜਾ ਸਮਾਨ ਰੱਖਣ ਲਈ ਵੀ ਜਗ੍ਹਾ ਨਹੀਂ ਮਿਲੀ, ਹੁਣ ਤੁਹਾਡੇ ਨੋਟਿਸ ਵਿੱਚ ਆ ਵੀ ਕਿੱਦਾਂ ਦੇ ਹਾਲਾਤ ਆ, ਤੁਸੀਂ ਦੇਖ ਲਏ ਆ, ਤੇ ਇਹ ਹੁਣ ਤੁਸੀਂ ਇਹਨਾਂ ਨੂੰ ਕੋਈ ਪ੍ਰੋਵਾਈਡ ਕਰਵਾਓਗੇ ਇਦਾਂ ਦੀ ਜਗ੍ਹਾ ਵੀ ਜਿੱਥੇ ਇਹ ਰੱਖ ਸਕਣ ਸਮਾਨ ਟੈਂਪਰੇਰੀ?
ਹਾਂਜੀ, ਅਸੀਂ ਦੇਖਦੇ ਹਾਂ, ਇੱਕ ਦੋ ਕੁ ਬੰਦਿਆਂ ਨਾਲ ਅਸੀਂ ਇਹਨਾਂ ਨੂੰ ਦੱਸਿਆ ਸੀ ਵੀ ਫਲਾਨੇ ਇੱਕ ਦੋ ਕੁ ਮੈਂਬਰ ਹੈਗੇ ਆ ਜਿਹੜੇ ਕਿਰਾਏ ਦੇ ਉੱਤੇ ਰੱਖ ਲੈਂਦੇ ਆ। ਇਹ ਉਹਨਾਂ ਦੇ ਕੋਲ ਗਏ ਕਿ ਨਹੀਂ ਗਏ ਪਤਾ ਨਹੀਂ, ਪਰ ਦੇਖਦੇ ਹਾਂ ਅਸੀਂ ਹੁਣ ਆਪ ਉਹਨਾਂ ਨੇ ਜਾ ਕੇ ਗੱਲਬਾਤ ਕਰਦੇ ਹਾਂ, ਕੋਸ਼ਿਸ਼ ਕਰਦੇ ਹਾਂ, ਜੇ ਇਹਨਾਂ ਨੂੰ ਜਗ੍ਹਾ ਮਿਲ ਜਾਵੇ ਤਾਂ ਬਹੁਤ ਚੰਗੀ ਗੱਲ ਆ, ਕਿਉਂਕਿ ਛੋਟੇ ਛੋਟੇ ਬੱਚੇ ਆ, ਉਹਨਾਂ ਨੂੰ ਲੈ ਕੇ ਕਿੱਥੇ ਬੈਠਣਗੇ ਵਿਚਾਰੇ ਮੀਂਹ ਦੇ ਵਿੱਚ, ਬਹੁਤ ਮੁਸ਼ਕਲ ਆ।
ਇਸ ਵਕਤ ਇਹਨਾਂ ਦੀ ਸਹਾਇਤਾ ਕਰਨੀ ਬਣਦੀ।
ਹਾਂਜੀ, ਬਿਲਕੁਲ ਸਹਾਇਤਾ ਕਰਨੀ ਬਣਦੀ ਆ ਜੀ, ਗਰੀਬ ਪਰਿਵਾਰ ਆ।
Thank you.